ਇਹ ਗੰਦੇ ਸ਼ਹਿਰ 'ਚ ਤੁਸੀਂ ਰਹਿੰਦੇ ਹੋ। ਕਹਿੰਦਾ ਮਤਲਬ ਕੋਈ ਰੋਡ ਦਾ ਹੋਵੇ ਸਹੀ, ਕੋਈ ਰੋਡ ਦਾ ਹੋਵੇ ਸਹੀ, ਮਤਲਬ ਸਾਰੇ ਰੋਡਾਂ ਦਾ ਹੀ ਬੁਰਾ ਹਾਲ, ਗਲੀਆਂ ਦੇ ਵਿੱਚ ਚੱਲ ਜਾਓ ਉੱਧਰ ਬੁਰਾ ਹਾਲ। ਵੀ ਸਰਕਾਰਾਂ ਕਰੀ ਕੀ ਜਾਂਦੀਆਂ ਨੇ?
ਯਾਨੀ ਕਹਿ ਸਕਦੇ ਆ ਵੀ ਕੁੱਲ ਮਿਲਾ ਕੇ ਸ਼ਹਿਰ ਦਾ ਪੂਰੀ ਤਰ੍ਹਾਂ ਨਾਸ ਵੱਜ ਚੁੱਕਾ ਹੈ।
ਮੈਂ ਕਹਿੰਦਾ ਜੀ ਮੈਂ ਕਹਿੰਦਾ ਬੰਦਾ ਇੱਕ ਵਾਰੀ ਮੋਟਰਸਾਈਕਲ ਤੇ ਮੀਂਹ ਦੇ ਵਿੱਚ ਗੇੜਾ ਕੱਢ ਲਵੇ ਕਿਤੇ ਸ਼ਹਿਰ ਦਾ, ਉਹਨੂੰ ਪਤਾ ਲੱਗ ਜੂ ਸ਼ਹਿਰ ਦਾ ਹਾਲ ਕੀ ਆ। ਚਾਹੇ ਮੀਂਹ ਛੱਡੋ, ਇੱਕ ਨੇ ਗੇੜਾ ਕੱਢ ਲਵੇ, ਗਲੀਆਂ ਦੇ ਵਿੱਚ ਚੱਲ ਜਾਵੇ, ਇੱਧਰ ਰੋਡਾਂ ਦੇ ਵਿੱਚ ਆ ਜਾਵੇ, ਇੱਧਰ ਫਾਟਕਾਂ ਕੰਨੀ ਚੱਲ ਜਾਵੇ, ਉਹਨੂੰ ਪਤਾ ਲੱਗ ਜਾਣਾ ਵੀ ਸ਼ਹਿਰ ਦਾ ਹਾਲ ਕੀ ਆ।
ਯਾਨੀ ਜਿਹੜਾ ਵੀ ਬੰਦਾ ਕੋਈ ਬਾਹਰੋਂ ਆਉਂਦਾ ਜੀ, ਮੁੜ ਕੇ ਯਾਦ ਰੱਖਦਾ ਵੀ ਦੋਰਾਹੇ ਵਰਗਾ ਨਰਕ ਕਿਤੇ ਵੀ ਨਹੀਂ ਹੈਗਾ।
ਮੈਂ ਕਹਿੰਦਾ ਜੀ ਕਈ ਗੱਡੀਆਂ ਦੇ ਸ਼ੋਕਰ ਖਰਾਬ ਹੋ ਗਏ ਹੋਣੇ ਆ, ਯਾਨੀ ਇੰਨਾ ਬੁਰਾ ਹਾਲ ਆ, ਕਈਆਂ ਦੇ ਟਾਇਰ ਪਾੜ ਗਏ ਹੋਣੇ ਆ।
ਦੋ ਤਿੰਨ ਬੰਦੇ ਦੇ ਤਾਂ ਮੈਂ ਟਾਇਰ ਫਟੇ ਹੋਏ ਦੇਖੇ ਨੇ ਜੀ।
ਬਹੁਤ ਬਹੁਤ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਇਹਨੂੰ ਥੋੜਾ ਜਿਹਾ ਠੀਕ ਕਰਨਾ ਚਾਹੀਦਾ। ਮਤਲਬ ਕਹਿਣ ਦਾ ਇਹ ਆ ਵੀ ਹੁਣ ਮਾੜਾ ਮੋਟਾ ਧਿਆਨ ਰੱਖਣਾ ਚਾਹੀਦਾ। ਜੇ ਕੋਈ ਨਹੀਂ ਬੋਲਦਾ ਤਾਂ ਉਹਨੂੰ ਐ ਨਾ ਹੋਵੇ ਵੀ ਬਸ ਅਗਲਾ ਕੱਲ੍ਹ ਨੂੰ ਕੋਈ ਹੋਰ ਕੋਈ ਕਰਨਾ ਪਵੇ ਉਹਨੂੰ।
ਨਹੀਂ, ਕੀ ਗੱਲ ਹੈ, ਸੜਕ ਤੇ ਜਿਨ੍ਹਾਂ ਦੇ ਕਾਰੋਬਾਰ ਨੇ, ਇਹ ਲੋਕ ਟੈਕਸ ਨਹੀਂ ਦਿੰਦੇ ਹੈਗੇ?
ਟੈਕਸ ਸਾਰੇ ਦਿੰਦੇ ਆ ਜੀ, ਕਿਹੜਾ ਨਹੀਂ ਦਿੰਦਾ ਟੈਕਸ? ਤਾਂ ਸਮਾਂ ਵੱਧ ਦਿੰਦੇ ਆ ਹੁਣ।
ਤੇ ਫਿਰ ਇਹਨਾਂ ਨੂੰ ਕਿਉਂ ਇਹ ਜਿਹੜਾ ਨਰਕ ਇਹਨਾਂ ਨੂੰ ਫੇਸ ਕਰਨਾ ਪੈ ਰਿਹਾ?
ਬਸ ਜੀ ਇੱਕਣੇ ਆ ਵੀ ਹੁਣ ਜਿਹੜਾ ਦਬਦਾ ਉਹਨੂੰ ਦਬਾਉਂਦੇ ਆ ਦੁਨੀਆ, ਹੋਰ ਕੀ ਆ।
ਇੱਕ ਲਾਸਟ ਪੁੱਛਣਾ ਚਾਹੁੰਦੇ ਆ ਬ੍ਰਦਰ, ਇੱਕ ਗੱਲ ਬਿਲਕੁਲ ਸਹੀ ਸਹੀ ਦੱਸਿਓ ਵੀ ਲੋਕ ਵੀ ਆਪਣੇ ਕੋਲ ਜ਼ਿਆਦਾ ਨਹੀਂ ਹੁਣ ਇੱਕ ਦੂਜੇ ਦੇ ਉੱਪਰ ਡਿਪੈਂਡ ਹੋਣ ਲੱਗ ਗਏ, ਜਦ ਕਿ ਆਪਾਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਆਪਣੀ। ਜੇ ਆਪਾਂ ਨੂੰ ਤਕਲੀਫ ਹੈ, ਆਪਾਂ ਨੂੰ ਠੋਕ ਵਜਾ ਕੇ ਗੱਲ ਕਹਿਣੀ ਚਾਹੀਦੀ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ ਹੁਣ ਤਾਂ।
ਗੱਲ ਜੀ ਇੱਕਣਾ ਆ, ਸਰਕਾਰਾਂ ਨੇ ਜਿਹੜੀਆਂ ਇਹਨਾਂ ਨੂੰ ਜਨਤਾ ਨੂੰ ਕਿਸੇ ਨਾ ਕਿਸੇ ਕੰਮ ਪੈਂਦਾ ਹੀ ਆ, ਕਿਸੇ ਨੇ ਕੁਝ ਕਰਾਉਣਾ, ਕਿਸੇ ਨੇ ਕੁਝ ਕਰਾਉਣਾ। ਜੇ ਮਤਲਬ ਜਨਤਾ ਕੁਝ ਬੋਲਦੀ ਆ ਤਾਂ ਕੱਲ ਨੂੰ ਫਿਰ ਉਹਨਾਂ ਦੇ ਗੇੜੇ ਕਢਾਉਂਦੇ ਨੇ ਵਾਰ-ਵਾਰ, ਕੰਮ ਹੀ ਨਹੀਂ ਕਰਦੇ ਫਿਰ ਉਹਨਾਂ ਦੇ। ਤਾਂ ਕਰਕੇ ਜਨਤਾ ਡਰਦੀ ਆ, ਬੋਲਦੀ ਨਹੀਂ ਕੁਝ।
ਯਾਨੀ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਬਾਅਦ।
ਹਾਂਜੀ ਹਾਂਜੀ ਹਾਂਜੀ।
ਹੁਣ ਲਾਸਟ ਮੈਸੇਜ ਦੇਣਾ ਚਾਹੁੰਦੇ ਹੋ ਕੋਈ ਸਰਕਾਰ ਵਾਸਤੇ, ਕੋਈ ਐਸਡੀਐਮ ਸਾਹਿਬ?
ਸਰਕਾਰ ਨੂੰ ਬੇਨਤੀ ਕਰਦੇ ਆ ਜੀ ਵੀ ਸਰਕਾਰ ਵੀ ਇੱਕਣਾ ਵੀ ਜਿਹੜਾ ਮਤਲਬ ਕੰਮ ਹੋਣ ਵਾਲੇ ਨੇ, ਜਿਹੜੇ ਦਿਖਦੇ ਨੇ ਉਹ ਕੁਝ ਕਰੋ, ਜਿਹੜੇ ਨਹੀਂ ਦਿਖਦੇ ਉਹਦਾ ਤਾਂ ਕੋਈ ਪਤਾ ਹੀ ਨਹੀਂ ਹੈਗਾ ਵੀ ਕਰਦੇ ਆ ਕਿ ਨਹੀਂ ਕਰਦੇ। ਜਿਹੜੇ ਦਿਖਦੇ ਨੇ ਉਹ ਤਾਂ ਕਰੋ ਤੁਸੀਂ।
ਤੁਹਾਡੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਖੜੇ ਨੇ ਜੀ, ਇਹਨਾਂ ਦਾ ਕਹਿਣਾ ਹੈ ਵੀ ਅਸੀਂ ਸਖਤ ਸਟੈਂਡ ਲਵਾਂਗੇ ਪਬਲਿਕ ਦੇ ਵਾਸਤੇ, ਦੋਰਾਹਾ ਸ਼ਹਿਰ ਵਾਸੀਆਂ ਵਾਸਤੇ, ਇਹ ਜਿਹੜੇ ਦੁਕਾਨਦਾਰ ਨੇ ਨਾ ਸਾਰਿਆਂ ਵਾਸਤੇ, ਅਗਰ ਛੇਤੀ ਤੋਂ ਛੇਤੀ ਇਹ ਰੋਡ ਦਾ ਜਿਹੜਾ ਕੰਮ ਹੈ ਇਹ ਨਾ ਕੀਤਾ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਗੱਲ ਦੇ
ਗੱਲ ਜੀ ਇੱਕਣਾ ਵੀ ਜੇ ਸਰਕਾਰ ਨੇ ਕੁਝ ਨਾ ਕੀਤਾ ਫਿਰ ਮਰਨ ਵਰਤ ਤੇ ਵੀ ਅਸੀਂ ਬੈਠਣ ਨੂੰ ਵੀ ਤਿਆਰ ਆ।
ਵੀ ਜਾਣੀ
ਆਪਣੇ ਸ਼ਹਿਰ ਲਈ ਮਰਨ ਨੂੰ ਵੀ ਤਿਆਰ ਆ, ਵੀ ਆਪਣੇ ਸ਼ਹਿਰ ਨੂੰ ਸੁਧਾਰਨਾ ਮਾੜਾ ਮੋਟਾ ਬਸ। ਜੇ ਮੇਰੀ ਜਾਨ ਵੀ ਜਾਊਗੀ ਮਰਨ ਵਰਤ ਤੇ ਬਹਿ ਜਾਊਂਗਾ, ਜੇ ਮੇਰੀ ਜਾਨ ਵੀ ਜਾਊਗੀ ਮੈਂ ਫਿਰ ਵੀ ਤਿਆਰ ਆ, ਕਿਉਂਕਿ ਮੈਂ ਆਪਣੇ ਸ਼ਹਿਰ ਨੂੰ ਦੇਖਣਾ ਆ ਵਧੀਆ ਤਰੀਕੇ ਨਾਲ, ਜਿਹੜਾ ਬਣਿਆ ਹੋਵੇ ਵਧੀਆ ਤਰੀਕੇ ਨਾਲ ਬਣਿਆ ਦੇਖਣਾ ਚਾਹੁੰਦਾ ਮੈਂ ਬਸ।
ਸਲਾਮ ਹੈ ਜੀ ਤੁਹਾਡੇ ਜਜ਼ਬੇ ਨੂੰ ਤੇ ਪ੍ਰਧਾਨ ਜੀ ਤੁਹਾਡਾ ਵੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।